ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚਾਹ ਪੀਣ ਲੱਗੇ ਸੀ ਸਵੇਰ ਦੀ ਤੇ ਅਸੀਂ ਸੋਚਿਆ ਚਲੋ ਉਹਦੀ ਤੁਹਾਡੇ ਨਾਲ ਕੋਈ ਗੱਪਸ਼ਪ ਮਾਰਦੇ ਹਾਂ, ਹਨਾ?
ਆਜੋ ਚਾਹ ਪੀ ਲਓ,
ਤੇ ਆ ਜਾਓ, ਚਾਹ ਪੀ ਲਓ ਤੁਸੀਂ ਵੀ।
ਬਿਸਕਿਟ ਖਾ ਲਓ ਨਾਲ। ਆਟੇ ਵਾਲੇ ਤਾਂ ਹੈ ਨਹੀਂ ਗੇ ਉੱਦਾਂ, ਦੂਜੇ ਹੀ ਆ।
ਬਿਸਕੁਟ। ਤੇ ਮੇਰੀ ਤੇ ਇਹ ਸਵੇਰ ਦਾ ਹੱਲੇ ਇਹ ਪਹਿਲਾ ਹੀ ਕੱਪ ਆ, ਮੈਂ ਤੇ ਇੱਕੋ ਹੀ ਪੀਂਦਾ ਹੁੰਦਾ। ਤੇ ਇੱਧਰ ਇਹ ਸਵੇਰ ਦੀ ਚਾਹ ਮੇਰੇ ਖਿਆਲ ਦੋ ਤਿੰਨ ਕੱਪ ਹੋ ਗਏ ਆ। ਹੂੰ ਤੀਜਾ ਕੱਪ ਆ।
ਤੀਜਾ ਤੀਜਾ ਕੱਪ
ਤੇ ਦੇਖੋ ਚਾਹ ਬਹੁਤ ਪੀਂਦੀਆਂ ਬੁੜੀਆਂ, ਪਤਾ ਨਹੀਂ ਕਿਉਂ ਪੀਂਦੀਆਂ ਚਾਹ ਦੇ ਪਿੱਛੇ ਕਾਹਦੀ ਐਨਰਜੀ ਆ?
ਚਾਹ 'ਚ ਐਨਰਜੀ ਆ, ਐਨਰਜੀ ਆ ਪਤਾ,
ਨਹੀਂ ਨਹੀਂ ਨਹੀਂ, ਇਹ ਇਹ ਕੋਈ ਐਨਰਜੀ ਨਹੀਂ ਗਿਆ ਵੀ ਪਰੇਸ਼ਾਨ ਬੰਦੇ ਨੂੰ।
ਇਹਦੇ ਬਿਨਾ ਗੱਡੀ ਨਹੀਂ ਚੱਲਦੀ,
ਚੱਲਦੀ ਗੱਡੀ, ਗੱਡੀ ਚੱਲਦੀ ਕਿਉਂ ਨਹੀਂ ਗੀ? ਗੱਡੀ ਚੱਲਦੀ ਆ।
ਝਾੜੂ ਨਹੀਂ ਫਿਰਦਾ ਫਟਾਫਟ ਫਟਾਫਟ, ਪੋਚਾ ਨਹੀਂ ਲੱਗਦਾ ਫਟਾਫਟ।
ਹੂੰ
ਚਾਹ ਪੀ ਕੇ ਬੈਟਰੀ ਚਾਰਜ ਹੋ ਜਾਂਦੀ ਆ, ਅੱਖਾਂ ਖੁੱਲ ਜਾਂਦੀਆਂ।
ਅੱਖਾਂ ਖੁੱਲ ਜਾਂਦੀਆਂ ਇਹਦਾ ਮਤਲਬ ਹਨਾ। ਹੂੰ ਨਹੀਂ ਠੀਕ ਆ, ਫੇਰ ਤਾਂ ਠੀਕ ਹੈ, ਚਾਹ ਪੀਣੀ ਚਾਹੀਦੀ ਹੈ ਜ਼ਰੂਰ।
ਹਾਂ ਹਾਂਜੀ ਹਾਂਜੀ।
ਹੂੰ ਪਰ ਇੰਨੀ ਵੀ ਨਹੀਂ ਪੀਣੀ ਚਾਹੀਦੀ ਕਿ ਬੰਦਾ ਫਿਰ ਤੰਗ ਹੀ ਹੋਵੇ।
ਨਹੀਂ, ਇੰਨੀ ਵੀ ਨਹੀਂ ਪੀਦੀ ਐਵੇਂ। ਹੁਣ ਤੁਸੀਂ ਗੱਪਾਂ ਮਾਰੀ ਜਾਂਦੇ ਆ। ਦੇਖੋ ਮੈਂ ਦੂਜਾ ਕੱਪ ਆ, ਤੀਜਾ ਨੀਗਾ।
ਹਾਂ,
ਨਾਲੇ ਮੈਂ ਕੌਫੀ ਬਣਾਈ ਆ, ਚਾਹ ਨਹੀਂ ਬਣਾਈ।
ਕੱਪ ਵੀ ਉੱਪਰ ਤੇ ਭਰਿਆ ਹੋਇਆ ਤੇ ਮੈਂ ਅੱਧਾ ਹੀ ਪੀਣਾ ਕੱਪ। ਹੂੰ
ਚੱਲ ਕੌਫੀ ਬਣਾਈ ਹੁਣ ਮੈਂ, ਚਾਹ ਨਹੀਂ ਬਣਾਈ।
ਨਾਲੇ ਮੈਂ ਦੁੱਧ ਤੋਂ ਬਗੈਰ ਪੀਣਾ ਹੈ ਤੇ ਇਹ ਦੁੱਧ ਪਾ ਕੇ ਪੀਂਦੀ ਹੈ। ਤੇ ਦੁੱਧ ਵਾਲੀ ਚਾਹ ਜਿਹੜੀ ਇਹ ਨੁਕਸਾਨ ਕਰਦੀ ਹੈ, ਪਰ ਇਹਨੂੰ ਕਈ ਵਾਰੀ ਦੱਸਿਆ ਨਹੀਂ ਪਤਾ ਲੱਗਦਾ। ਮੈਡਮ ਸਾਡੇ ਗੇੜਾ ਬੰਨੀ ਜਾਂਦੇ ਆ, ਜੇ ਕੋਈ ਦੁੱਖ ਤਕਲੀਫ ਹੈ ਦਵਾਈ ਵੀ ਖਾ ਲੈਣੀ ਆ ਤੇ ਨਾਲ ਉੱਪਰ ਸਮੋਸੇ ਭਟੂਰੇ ਵੀ ਖਾ ਲੈਣੇ ਆ, ਕੋਈ ਪਰਹੇਜ਼ ਨਹੀਂ।
ਹਾਂ
ਹੂੰ ਤੇ ਚਾਹੀਦਾ ਪਰਹੇਜ਼ ਕਰਨਾ,
ਨਹੀਂ, ਮਤਲਬ ਹੁਣ ਚਾਹ ਪੀਣੀ ਆ ਕਿ ਮਤਲਬ ਆਪਾਂ ਲੜਨਾ ਆ?
ਲੜਨਾ ਵੀ ਆ, ਲੜਨਾ ਵੀ ਆ, ਚਾਹ ਵੀ ਪੀਣੀ ਆ, ਫਿਰ ਕੀ ਆ।
ਨਹੀਂ, ਹੁਣ ਦਿਖਾਉਣਾ ਸਾਰਿਆਂ ਨੂੰ ਇਹ ਲੜਦੇ ਵੀ ਆ।
ਹਾਂ ਬਿਲਕੁਲ ਬਿਲਕੁਲ ਲੜਦੇ ਆ, ਲੜਨਾ ਚਾਹੀਦਾ। ਚੰਗੀ ਕੰਮ ਜਿਹੜਾ ਉਹ ਦੱਸਣਾ ਚਾਹੀਦਾ ਹੈ ਕਿ ਕਿਸੇ ਨੂੰ ਵੀ ਹਾਂ ਵੀ ਆਹ ਗੱਲ ਚੰਗੀ ਹੈ।
ਪਤਾ ਕੀ ਗੱਲ ਹੈ, ਮੈਂ ਗਈ ਸੀ ਅੱਜ ਕਿਤੇ, ਮੈਂ ਚਾਹ ਉੱਥੇ ਪੀਤੀ, ਮੈਨੂੰ ਵਧੀਆ ਨਹੀਂ ਲੱਗੀ।
ਹੂੰ
ਫਿਰ ਮੈਂ ਕਿਹਾ ਹੁਣ ਘਰ ਜਾ ਕੇ ਤੇ ਇੱਕ ਕੱਪ ਪੀਣਾ ਹੀ ਪੈਣਾ, ਉਹ ਫੇਰ ਹੁਣ ਗੱਲ ਬਣਨੀ ਹੈ।
ਠੀਕ ਆ, ਚਲੋ ਠੀਕ ਆ, ਠੀਕ ਆ, ਪੀ ਲਓ ਪੀ ਲਓ। ਹਾਂ ਇੱਦਾਂ ਹਰ ਵਾਰੀ ਕਿਤੇ ਨਾ ਕਿਤੇ ਪੀਉਣੀ, ਫੇਰ ਘਰ ਆਣ ਕੇ ਪੀਣੀ ਹੈ ਚਾਹ।
ਹਾਂ, ਕਿੰਨੀ ਵਾਰੀ ਕਿਹਾ ਆਟੇ ਵਾਲੇ ਬਿਸਕੁਟ ਲੈ ਆਓ ਲੈ ਆਓ, ਨਹੀਂ ਲਿਆ ਕੇ ਦਿੱਤੇ। ਹਾਰ ਕੇ ਚਲੋ ਮੈਂ ਕਿਹਾ ਆਹੀ ਖਾਂਦੇ ਆ।
ਹੂੰ ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਆਪਾਂ ਇੱਦਾਂ ਹੀ ਮਿਲਦੇ ਗਿਲਦੇ ਰਹੀਏ। ਜਦੋਂ ਅਸੀਂ ਬੋਰ ਹੁੰਦੇ ਹਾਂ, ਅਸੀਂ ਸੋਚਦੇ ਹਾਂ ਅਸੀਂ ਕੈਮਰਾ ਔਨ ਕਰ ਲੈਂਦੇ ਹਾਂ ਵੀ ਚਲੋ ਗੱਲਾਂ ਕਰਦੇ ਹਾਂ ਆਪਾਂ।
ਚਲੋ ਗੱਲਾਂ ਕਰਦੇ ਆ ਤੁਹਾਡੇ ਨਾਲ। ਹੋਰ ਸੁਣਾਓ ਕਿੱਦਾਂ ਹਾਲ ਚਾਲ ਹੈ? ਠੀਕ ਠਾਕ?
ਸਹੀ ਗੱਲ ਆ, ਸਹੀ ਗੱਲ ਆ।
ਆਇਓ ਚਾਹ ਪੀ ਲਓ।
ਸਵੇਰੇ ਸਵੇਰੇ ਉੱਠ ਕੇ ਬੰਦੇ ਨੂੰ ਪੋਜ਼ੀਟਿਵ ਰਹਿਣਾ ਚਾਹੀਦਾ, ਪੋਜ਼ੀਟਿਵ ਹੀ ਗੱਲਾਂ ਕਰਨੀਆਂ ਚਾਹੀਦੀਆਂ, ਹੈ ਨਾ।
ਸਵੇਰੇ ਉੱਠ ਕੇ ਨਾਲੇ ਦੋ ਗਲਾਸ ਪਾਣੀ ਦੇ ਵੀ ਪੀਣੇ ਚਾਹੀਦੇ ਪਤਾ,
ਬਿਲਕੁਲ ਬਿਲਕੁਲ, ਉਹ ਤਾਂ ਬਹੁਤ ਜ਼ਰੂਰੀ ਆ, ਪਾਣੀ ਪੀਣਾ ਬਹੁਤ ਜ਼ਰੂਰੀ ਹੈ।
ਘੜੇ ਦਾ ਪਾਣੀ। ਅਸੀਂ ਘੜਾ ਰੱਖਿਆ, ਦੇਖ ਲਓ ਸਾਡੀ ਰਸੋਈ ਚ ਆ ਕੇ।
ਹੂੰ ਦਿਖਾ ਦਿਆਂਗੇ ਤੁਹਾਨੂੰ, ਜ਼ਰੂਰ ਦਿਖਾਵਾਂਗੇ ਵੀਡੀਓ ਦੇ ਵਿੱਚ।
ਹਾਂਜੀ, ਘੜੇ ਵਾਲਾ ਪਾਣੀ ਪੀਂਦੇ ਹਾਂ ਅਸੀਂ।
ਘੜੇ ਵਾਲਾ ਹੀ ਪਾਣੀ ਪਾਣੀ ਪੀਂਦੇ ਅਸੀਂ, ਫਰਿੱਜ ਵਾਲਾ ਪਾਣੀ ਬਿਲਕੁਲ ਨਹੀਂ ਪੀਂਦੇ। ਪਰ ਲੋਕ ਹਟਦੇ ਨਹੀਂ ਕਿ ਠੰਡਾ ਠੰਡਾ, ਪਰ ਅਸੀਂ ਘੜਾ ਰੱਖਿਆ ਹੋਇਆ ਘਰ, ਉਹਦਾ ਪਾਣੀ ਪੀਂਦੇ ਹਾਂ ਤੇ ਸਹੀ ਆ, ਇਹ ਇੱਦਾਂ ਹੀ ਰਹਿਣਾ ਚਾਹੀਦਾ।
ਹਾਂਜੀ, ਤਾਂਬੇ ਦੀ ਗੜਵੀ ਰੱਖੀ ਆ, ਗੜਵੀ 'ਚ ਵੀ ਪਾ ਕੇ ਰੱਖੀ ਦਾ ਰਾਤ ਨੂੰ ਪਾਣੀ।
ਹੂੰ ਤਾਂਬੇ ਦੀ ਗੜਵੀ ਤੇ ਉਹ ਰੱਖੋ ਤਾਂ ਸਿਹਤ ਲਈ ਵਧੀਆ। ਮੈਂ ਤਾਂ ਕਹਿੰਦਾ ਅੱਜ ਕੱਲ੍ਹ ਜਿਹੜਾ ਟਾਈਮ ਜਾ ਰਿਹਾ ਨਾ, ਇਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਿਹਤ ਦਾ ਬਹੁਤ ਖਿਆਲ ਰੱਖੋ, ਖਾਣ ਪੀਣ ਦਾ, ਹੈ ਨਾ, ਫੇਰ ਹੀ ਆ। ਅਤੇ ਸਾਰੇ ਤੰਦਰੁਸਤ ਰਹਿਣੇ ਚਾਹੀਦੇ ਆ, ਅਤੇ ਤੰਦਰੁਸਤੀ ਨਾਲ ਦਾ ਨਜ਼ਾਰਾ ਕੋਈ ਨਹੀਂ ਹੈਗਾ, ਹੈ ਨਾ।
ਹਾਂਜੀ, ਫੈਮਿਲੀ ਸਾਰੀ ਤੰਦਰੁਸਤ ਹੋਵੇ ਤਾਂ ਤਾਂ ਹੀ ਮਜ਼ਾ ਆ, ਤਾਂ ਹੀ ਹੱਸਦੇ ਖੇਡਦੇ ਜ਼ਿੰਦਗੀ ਨਿਕਲ ਜਾਂਦੀ ਆ।
ਅਤੇ ਬਿਲਕੁਲ ਬਿਲਕੁਲ
ਦੁੱਖ ਕਦੋਂ ਆਉਂਦਾ, ਕਦੇ ਚਲੇ ਜਾਂਦਾ, ਪਤਾ ਹੀ ਨਹੀਂ ਲੱਗਦਾ।
ਸਹੀ ਗੱਲ ਆ। ਇਹਦਾ ਆਪਣਾ ਖਾਣ ਪੀਣ ਦਾ ਖਿਆਲ ਰੱਖੋ, ਹੈ ਨਾ, ਸਾਰਾ ਕੁਛ। ਪਾਣੀ ਵੱਧ ਤੋਂ ਵੱਧ ਜਿੰਨਾ ਪੀ ਹੁੰਦਾ ਪੀਓ।
ਹਾਂਜੀ।
ਵੈਸੇ ਤਾਂ ਡਾਕਟਰ ਤਾਂ ਦੋ ਤਿੰਨ ਲੀਟਰ ਕਹਿੰਦੇ ਆ ਕਿ ਦੋ ਤਿੰਨ ਲੀਟਰ।
ਅੱਜ ਕੱਲ੍ਹ ਨਿਆਣੇ ਲੱਸੀ ਨਹੀਂ ਪੀਂਦੇ, ਨਿਆਣੇ ਦਹੀਂ ਨਹੀਂ ਖਾਂਦੇ, ਕਹਿੰਦੇ ਸਾਨੂੰ ਬੋ ਆਉਂਦੀ ਆ ਦਹੀਂ ਚੋਂ, ਲੱਸੀ ਚੋਂ।
ਹੂੰ ਹੂੰ
ਪਰ ਜੇ ਬੱਚਿਆਂ ਨੂੰ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਹੀਂ ਤੇ ਲੱਸੀ ਆਪਾਂ ਨੂੰ ਖਿਲਾਉਣਾ ਪਿਲਾਉਣਾ ਚਾਹੀਦਾ ਆ।
ਹੂੰ ਹੂੰ
ਆਪਾਂ ਤਾਂ ਚਲੋ ਪਹਿਲਾਂ ਦੇ ਟਾਈਮ 'ਚ ਘਰੜ ਪੀਂਦੇ ਹੁੰਦੇ ਸੀ, ਉਹ ਚਾਟੀ ਦਾ, ਹੈ ਨਾ, ਉਹ ਕਿੰਨਾ ਵਧੀਆ ਹੁੰਦਾ ਸੀ, ਵਿੱਚ ਮੱਖਣ ਹੁੰਦਾ ਸੀ ਮਾੜਾ ਮਾੜਾ ਬਰੀਕ ਬਰੀਕ ਜਿਹਾ, ਤਾਂ ਨਾਲੇ ਲੱਸੀ ਚਾਟੀ ਦੀ ਬੜੀ ਸਵਾਦ ਹੁੰਦੀ ਸੀ, ਕੜਿਆ ਦੁੱਧ ਹੋਣਾ।
ਬਿਲਕੁਲ ਬਿਲਕੁਲ। ਹੂੰ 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 ਉਦੋਂ ਲੱਸੀ ਨਾਲ ਹੀ ਬੁੜੀਆਂ ਸਿਰ ਨਵਾ ਦਿੰਦੀਆਂ ਹੁੰਦੀਆਂ ਸੀ।
ਹਾਂ, ਉਹਦੇ ਨਾਲ ਵਾਲ ਇੰਨੇ ਸੋਹਣੇ।
ਖੱਟੀ ਲੱਸੀ ਪਈ ਹੁੰਦੀ ਸੀ ਅਤੇ ਉਹਦੇ ਨਾਲ ਸਿਰ ਧੋਂਦੇ, ਐਨ ਵਾਲ ਸਹੀ ਹੁੰਦੇ ਸੀ।
ਹਾਂਜੀ, ਤਾਂ ਹੁਣ ਸ਼ੈਂਪੂਆਂ ਨਾਲ ਨਹਾ ਨਹਾ ਕੇ ਵਾਲ ਹੀ ਉੜ ਗਏ ਆ।
ਹੁਣ ਸਾਰੇ ਗੰਜੇ ਹੋ ਗਏ, ਵਾਲ ਰਹੇ ਨਹੀਂ ਸਿਰ 'ਤੇ ਕਦੇ। ਸ਼ੈਂਪੂਆਂ ਨਾਲ ਕੈਮੀਕਲ ਆ ਉਹ।
ਸਹੀ ਗੱਲ ਹੈ, ਸ਼ੈਂਪੂ ਕੈਮੀਕਲ ਆ।
ਹਾਂ ਬਿਲਕੁਲ, ਇੱਦਾਂ ਕਰਕੇ ਚਲੋ ਵਧੀਆ।
ਹੂੰ। ਲੱਸੀ ਦਹੀਂ ਤਾਂ ਬਹੁਤ ਵਧੀਆ ਚੀਜ਼ ਆ।
ਹਾਂ ਵਧੀਆ ਚੀਜ਼।
ਚਲੋ ਗਾਂ ਦਾ ਦੁੱਧ ਹੋਵੇ, ਕੜਿਆ ਹੋਵੇ ਥੋੜ੍ਹਾ ਜਿਹਾ, ਘਰ ਕਾੜ ਲਓ ਉਹਨੂੰ, ਬੱਚਿਆਂ ਨੂੰ ਉਹਦਾ ਦਹੀਂ ਬਣਾ ਕੇ, ਲੱਸੀ ਬਣਾ ਕੇ ਪਿਲਾਓ।
ਹੂੰ ਹੂੰ
ਇਹ ਬਹੁਤ ਵਧੀਆ ਚੀਜ਼ ਹੈ। ਜਿਹੜੇ ਕੋਲਡ ਡਰਿੰਕ ਪੀਂਦੇ ਆ ਨਾ, ਕੋਕ, ਲਿਮਕਾ, ਔਰਾ ਪਰਾ, ਇਹ ਵੋ, ਇਹ ਕੁਛ ਵੀ ਨਹੀਂ ਹੈ। ਇਹ ਤਾਂ ਐਵੇਂ ਆਪਣੀ ਸਿਹਤ ਖਰਾਬ ਕਰਨ ਵਾਲਾ ਕੰਮ ਆ।
ਬਿਲਕੁਲ ਸਹੀ ਗੱਲ ਆ। ਅਤੇ ਇੱਕ ਫਰਾਈ ਪਰੌਂਠੇ ਬਿਲਕੁਲ ਨਾ ਖਾਓ, ਉਹ ਵੀ ਬਹੁਤ ਭੈੜੀ ਚੀਜ਼ ਆ। ਅਸੀਂ ਇਹ ਤਾਂ ਖਾ ਲੈਂਦੇ ਕਦੀ, ਮੈਂ ਬਿਲਕੁਲ ਨਹੀਂ ਫਰਾਈ ਪਰੌਂਠਾ ਖਾਂਦਾ। ਸੁੱਕਾ ਪਰੌਂਠਾ ਲਾਉਣਾ, ਉਹਦੇ ਉੱਪਰ ਉੱਦਾਂ ਬਟਰ ਲਾ ਕੇ ਮਾੜਾ ਮੋਟਾ ਖਾ ਲਓ।
ਮੈਂ ਸਿਰਫ ਆਲੂ ਵਾਲਾ ਪਰੌਂਠਾ ਖਾਂਦੀ ਹੁੰਦੀ ਆ ਫਰਾਈ, ਦੂਜਾ ਥੋੜ੍ਹੀ ਕਦੇ ਖਾਧਾ, ਕਦੀ ਪਰੌਂਠਾ ਖਾਧਾ ਹੀ ਨਹੀਂ।
ਹੂੰ ਹੂੰ ਬਸ ਇੱਦਾਂ ਹੀ ਇੱਦਾਂ ਹੀ ਨਿਕਲ ਗਿਆ ਕੰਮ ਸਾਰਾ। ਮੈਂ ਤਾਂ ਅੱਜ ਖਾਧਾ ਸਮੋਸਾ, ਮੈਂ ਤਾਂ ਅੱਜ ਭਟੂਰਾ ਖਾਧਾ, ਇੱਦਾਂ ਹੀ ਕਹਿ ਕਹਿ ਕੇ ਸਾਰੀ ਜ਼ਿੰਦਗੀ ਇੱਦਾਂ ਹੀ ਨਿਕਲ ਗਈ।
ਚੱਲ ਕੋਈ ਨਹੀਂ,
ਛੱਡਦੇ ਹੈ ਨਹੀਂ, ਸਾਰਾ ਕੁਝ ਦੱਬੀ ਜਾਂਦੇ। ਮੈਂ ਬਥੇਰਾ ਕਹਿੰਦਾ, ਪਰ ਕੀ ਕਰੇ, ਫਿਰ ਸਾਡੀ ਲੜਾਈ ਹੋ ਜਾਂਦੀ।
ਉਹ ਤਾਂ ਹੈ।
ਇਸ ਲਈ ਇਸ ਲਈ
ਇਸ ਲਈ ਕਹਿਣਾ ਨਹੀਂ ਚਾਹੀਦਾ, ਖਾਂਦੇ ਬੰਦੇ ਨੂੰ ਨਹੀਂ ਟੋਕਣਾ ਚਾਹੀਦਾ, ਉਹਨੂੰ ਖਾ ਲੈਣ ਦੇਣਾ ਚਾਹੀਦਾ ਆਰਾਮ ਨਾਲ।
ਹੂੰ ਹੂੰ
ਖਾ ਪੀ ਕੇ ਬੰਦਾ ਜਦੋਂ ਬੈਠੇ ਤੇ ਬਾਅਦ ਚ ਭਾਵੇਂ ਕਹਿ ਦੇਵੇ ਵੀ ਤੈਨੂੰ ਆਹ ਨਹੀਂ ਖਾਣਾ ਚਾਹੀਦਾ ਸੀ।
ਜਦੋਂ ਬੰਦਾ ਖਾਂਦਾ ਹੋਵੇ ਨਾ, ਜੇ ਕੋਈ ਉਹਨੂੰ ਛੇੜੇ ਤਾਂ ਉਹ ਉਹ ਮਤਲਬ ਜ਼ਹਿਰ ਵਾਂਗੂ ਉਹਨੂੰ ਲੱਗਦਾ ਅਤੇ ਉਹ ਪੈਂਦਾ ਹੋਵੇ ਟੁੱਟ ਕੇ।
ਫਿਰ ਟੋਕ ਦੇਵੇ ਆ ਕੇ, ਉਹਨੂੰ ਗੁੱਸਾ ਪਤਾ ਕਿੰਨਾ ਚੜ੍ਹਦਾ।
ਕਈ ਵਾਰੀ ਤੁਸੀਂ ਦੇਖਿਆ ਆਪਾਂ ਕੁੱਤਾ ਜੇ ਕੋਈ ਖਾ ਰਿਹਾ ਹੋਵੇ, ਆਪਾਂ ਉਹਨੂੰ ਛੇੜ ਦਿੰਦੇ ਹਾਂ, ਉਹ ਪੈਂਦਾ ਟੁੱਟ ਕੇ।
ਆਪਾਂ ਉਹਨੂੰ ਹਲਾਉ, ਜਾਨਵਰ ਆ ਜਾਂ ਬੰਦਾ ਕੋਈ ਵੀ ਆ, ਹਨਾ, ਉਹ ਹਿਸਾਬ ਆ ਵੀ ਖਾਂਦਿਆਂ ਨੂੰ ਨਹੀਂ ਟੋਕਣਾ ਚਾਹੀਦਾ।
ਉਹੀ ਹਿਸਾਬ ਉਹੀ ਹਿਸਾਬ ਆ। ਹੂੰ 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 ਹੂੰ
ਬਾਅਦ ਚ ਕਹਿ ਲਓ ਕੋਈ ਨਹੀਂ, ਜੇ ਕਹਿਣਾ ਹੀ ਆ ਕੁਛ, ਹਨਾ।
ਸਹੀ ਗੱਲ ਆ, ਉਦੋਂ ਨਹੀਂ ਕਹਿਣਾ ਚਾਹੀਦਾ।
ਹੂੰ।
ਅਤੇ ਚਲੋ ਕੋਈ ਗੱਲ ਨਹੀਂ ਜੀ, ਇੱਦਾਂ ਹੀ ਆ। ਸਾਰੇ ਤੰਦਰੁਸਤ ਰਹੋ ਅਤੇ ਖੁਸ਼ ਰਹੋ। ਅਤੇ ਸਵੇਰੇ ਉੱਠ ਕੇ ਨਾ ਦੋ ਚਾਰ ਗੱਲਾਂ ਜ਼ਰੂਰ ਆਪਣੇ ਧਿਆਨ 'ਚ ਲਿਆਇਆ ਕਰੋ, ਉਹ ਜ਼ਰੂਰ ਪੋਜ਼ੀਟਿਵ ਗੱਲਾਂ ਜ਼ਰੂਰ ਬੋਲਿਆ ਕਰੋ, ਹੈ ਨਾ। ਇਹ ਗੱਲਾਂ ਬਹੁਤ ਜ਼ਰੂਰੀ ਆ। ਇਹਦੇ ਨਾਲ ਦੇਖਿਓ ਸਾਰਾ ਪਰਿਵਾਰ ਸਾਰਾ ਕੁਛ ਹੀ ਬਹੁਤ ਵਧੀਆ ਹੋ ਜਾਂਦਾ, ਹੈ ਨਾ। ਅਤੇ ਇਹੀ ਸਵੇਰੇ ਉੱਠ ਕੇ ਕਹਿਣਾ ਹੈ, ਸਵੇਰ ਨੂੰ ਉੱਠ ਕੇ ਰੱਬ ਦਾ ਨਾਂ ਲੈਣਾ ਅਤੇ ਇਹੀ ਕਹਿਣਾ ਹੈ ਕਿ ਸਾਡਾ ਪਰਿਵਾਰ ਬਹੁਤ ਵਧੀਆ ਆ, ਸਾਡੇ ਬੱਚੇ ਬਹੁਤ ਵਧੀਆ ਆ, ਬੱਚੇ ਸਾਡੇ ਬਹੁਤ ਕਾਮਯਾਬ ਆ, ਹੈ ਨਾ।
ਹਾਂਜੀ। ਹੂੰ।
ਅਤੇ ਨਾਲ ਨਾਲ ਕਹੀ ਜਾਣਾ ਪਰਮਾਤਮਾ ਤੇਰਾ ਸ਼ੁਕਰ ਆ। ਹਰ ਗੱਲ ਕਹਿ ਕੇ ਉਦੋਂ ਬਾਅਦ ਕਹਿਣਾ ਵਾਹਿਗੁਰੂ ਤੇਰਾ ਸ਼ੁਕਰ ਆ, ਵਾ ਅਸੀਂ ਤੰਦਰੁਸਤ ਹਾਂ, ਵਾਹਿਗੁਰੂ ਤੇਰਾ ਸ਼ੁਕਰ ਆ, ਵਾ ਸਾਨੂੰ ਬਹੁਤ ਕੁਛ ਦਿੱਤਾ ਵਾਹਿਗੁਰੂ ਤੇਰਾ ਸ਼ੁਕਰ ਆ, ਸਾਨੂੰ ਤੰਦਰੁਸਤੀ ਦਿੱਤੀ ਆ, ਸਾਨੂੰ ਖਾਣ ਪੀਣ ਨੂੰ ਵਧੀਆ ਦਿੱਤਾ ਹੈ, ਸਾਨੂੰ ਪਹਿਨਣ ਨੂੰ ਦਿੱਤਾ ਆ ਬਹੁਤ ਵਧੀਆ, ਤੇਰਾ ਬਹੁਤ ਬਹੁਤ ਸ਼ੁਕਰ ਆ।
ਵਾਹਿਗੁਰੂ ਤੇਰਾ ਸ਼ੁਕਰ ਹੈ। ਹਾਂਜੀ। ਹਾਂਜੀ। ਵਾਹਿਗੁਰੂ ਤੇਰਾ ਸ਼ੁਕਰ ਹੈ। ਤੇਰਾ ਸ਼ੁਕਰ ਹੈ। ਹਾਂਜੀ। ਹਾਂਜੀ। ਹਾਂਜੀ।
ਸ਼ੁਕਰਾਨਾ ਕਰਨਾ ਆ।
ਬਿਲਕੁਲ।
ਹਾਂ, ਅਤੇ ਫਿਰ ਦੇਖੋ ਉਹ ਤੁਹਾਡੇ ਉਹ ਕਿੱਦਾਂ ਤੁਹਾਡਾ ਸਾਰਾ ਕੁਛ ਘਰ ਦਾ ਮਾਹੌਲ, ਤੁਸੀਂ ਸਾਰਾ ਕੁਛ ਤੰਦਰੁਸਤੀਆਂ ਸਾਰਾ ਕੁਛ ਹੀ ਮਿਲਦਾ ਬੰਦੇ ਨੂੰ।
ਹਾਂਜੀ ਹਾਂਜੀ। ਔਰ ਦਿਲੋਂ ਕਹਿਣਾ ਆ, ਵਾਹਿਗੁਰੂ ਤੇਰਾ ਸ਼ੁਕਰ ਆ, ਮੈਂ ਤੰਦਰੁਸਤ ਆ, ਮੈਂ ਠੀਕ ਆ, ਤੇਰਾ ਸ਼ੁਕਰ ਆ, ਤਾਂ ਹੀ ਆਪਾਂ ਠੀਕ ਰਵਾਂਗੇ।
ਦਿਲੋਂ ਕਹਿਣਾ। ਹੂੰ
ਔਰ ਦੇਖਿਓ ਜੇ ਨਹੀਂ ਵੀ ਠੀਕ ਤਾਂ ਆਪਾਂ ਤਾਂ ਵੀ ਠੀਕ ਹੁੰਦੇ ਜਾਣਾ ਆ।
ਹੂੰ ਬਿਲਕੁਲ ਬਿਲਕੁਲ
ਇਹ ਕਹਿਣ ਦੇ ਨਾਲ ਬਹੁਤ ਪਾਵਰ ਆ ਇਹਦੇ ਵਿੱਚ। ਇਹ ਜਿਹੜੇ ਆਪਣੇ ਵਰਡ ਆ ਨਾ, ਆਪਾਂ ਬੋਲਦੇ ਆ, ਜੋ ਵੀ ਆਪਾਂ ਬੋਲਦੇ ਆ, ਇਹ ਪਰਮਾਤਮਾ ਦੀ ਬ੍ਰਹਿਮੰਡ ਦੇ ਵਿੱਚ ਕਹਿੰਦੇ ਹੁੰਦੇ ਆ, ਇਹ ਸਾਰੀਆਂ ਗੱਲਾਂ ਸੁਣਦਾ ਪਰਮਾਤਮਾ।
ਬਿਲਕੁਲ। ਜੋ ਆਪਣੇ ਆਪਾਂ ਕਹਿੰਦੇ ਆ ਉਹ ਵਾਪਸ ਆਉਂਦਾ ਆ, ਆਪਾਂ ਨੂੰ ਵਾਪਸ ਮਿਲਦਾ ਹੈ ਨਾ। ਇੱਦਾਂ ਆ, ਤੁਸੀਂ ਚੰਗਾ ਬੋਲੋਗੇ ਤਾਂ ਚੰਗਾ ਹੀ ਮਿਲੂਗਾ। ਕਦੀ ਇਹ ਵੀ ਨਹੀਂ ਕਿਸੇ ਨੂੰ ਕਹਿਣਾ ਮੇਰੀ ਸਿਹਤ ਨਹੀਂ ਠੀਕ ਰਹਿੰਦੀ।
ਹਾਂਜੀ।
ਜਦੋਂ ਤੁਹਾਨੂੰ ਕੋਈ ਪੁੱਛਦਾ ਉਹਨੂੰ ਕਹੋ ਚੜ੍ਹਦੀ ਕਲਾ ਆ, ਰੱਬ ਨੇ ਬਹੁਤ ਕੁਛ ਦਿੱਤਾ, ਬਹੁਤ ਆਨੰਦ 'ਚ ਆ, ਅਤੇ ਸਾਰਾ ਕੁਛ ਹੀ ਸਹੀ ਹੋ ਜਾਣਾ, ਸਾਰਾ ਕੁਛ ਠੀਕ ਹੋਊਗਾ, ਹੈ ਨਾ।
ਬਿਲਕੁਲ। ਬਹੁਤ ਕੁਝ, ਬਿਲਕੁਲ ਠੀਕ ਹੀ ਹੋਊਗਾ। ਹਾਂਜੀ।
ਅਤੇ ਸਵੇਰ ਦੀ ਚਾਹ ਨਾਲ ਆਪਣੀਆਂ ਗੱਪਾਂ ਛੱਪਾਂ ਵੀ ਹੋ ਗਈਆਂ ਚਾਰ, ਕੋਈ ਤੁਹਾਡੇ ਨਾਲ ਸਾਂਝਾ ਵੀ ਕਰ ਲਿਆ ਅਤੇ ਬਹੁਤ ਵਧੀਆ ਲੱਗਾ।
ਹਾਂ। ਹਾਂਜੀ। ਹਾਂਜੀ।
ਅਤੇ ਆਪਾਂ ਫਿਰ ਇੱਦਾਂ ਹੀ ਕਿਸੇ ਦਿਨ ਚਾਹ ਪੀਵਾਂਗੇ ਅਤੇ ਗੱਲਾਂ ਬਾਤਾਂ ਕਰਾਂਗੇ, ਹੈ ਨਾ।
ਸਹੀ ਗੱਲ। ਹਾਂਜੀ।
ਅਤੇ ਚਲੋ ਫਿਰ ਮਿਲਦੇ ਹਾਂ ਆਪਾਂ, ਹੈ ਨਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।